Like
A for apple.
ਲਿਖੋ।
apple.
ਠੀਕ ਹੈ Gavin sir, ਠੀਕ ਹੈ। ਚਲੋ ਦੱਸੋ ਹੁਣ ਮੈਨੂੰ,
ਇੱਥੇ ਇੱਥੇ ਵੀ
ਮੈਨੂੰ ਦੱਸੋ ਐ,
ਚਲੋ ਤੁਸੀਂ ਵੀ ਲਿਖੋ,
ਨਹੀਂ ਨਹੀਂ।
ਮੈਨੂੰ ਦੱਸ ਦੋ ਕਿੱਦਾਂ, ਮੈਨੂੰ ਦੱਸੋ ਵੰਨ ਕਿੱਦਾਂ।
ਵਾਓ, ਇੱਥੇ ਵੀ ਦੇਖ, ਇੱਥੇ
ਲਿਖੋ ਕਿੱਦਾਂ ਹੁੰਦਾ ਆ।
A B
A A for
A clapping.
A
apple.
B ਦੱਸੋ ਸਰ ਕਿੱਦਾਂ ਹੁੰਦੀ, ਬੀ ਦੱਸੋ ਹੁਣ
ਆਮੀ ਇੱਦਾਂ ਨਹੀਂ ਕਰਨਾ।
ਕਿੱਦਾਂ ਕਰਨਾ ਸਰ,
ਫਿਰ ਕਿੱਦਾਂ ਕਰਨਾ?
ਅਰੇ
ਦੱਸੋ ਕਿੱਦਾਂ ਕਰਨਾ ਸਰ। ਸਰ ਜੀ ਇਹ ਕੈਸੇ ਬਣਤੀ ਹੈ Gavin sir?
ਅਰੇ ਕਿੱਦਾਂ ਪਾਣੀ ਓਏ,
ਦੱਸੋ ਦੱਸੋ ਦੱਸੋ।
ਕਿੱਦਾਂ ਬਣਦੀ ਦੱਸੋ। ਚਲੋ ਕਿੱਦਾਂ ਬਣਦੀ ਆ
ਅਰੇ ਮੈਨੂੰ ਖਾ ਕਿੱਦਾਂ ਭਾਜੀ ਆ।
ਹਾਂ ਦੱਸੋ ਸਰ।
ਅਰੇ ਇੱਦਾਂ, ਫਿਰ ਇੱਦਾਂ, ਇੱਦਾਂ ਦੇਖ ਨਾ, ਚੱਲ ਇੱਦਾਂ ਦੇਖ।
ਇਹ?
ਅੱਛਾ ਇੱਧਰ
ਇਹ ਕੀ ਬਣਾਇਆ ਤੁਸੀਂ?
ਪਹਿਲਾਂ ਪਹਿਲਾਂ
ਇਹ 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 ਬਣਾਈ ਇਹ?
ਇੱਧਰ ਲਿਖਾਂ ਮੈਂ, ਇੱਧਰ ਲਿਖਾਂ। ਅੱਛਾ ਮੈਂ ਇੱਧਰ ਲਿਖਾਂ, ਓਕੇ ਲਓ।
ਇੱਦਾਂ ਦੇਖ। ਮਾਮੀ ਆਮੀ
ਨਹੀਂ ਨਹੀਂ ਸਹੀ ਨਹੀਂ, ਦੱਸੋ ਆ ਲਓ ਤੁਸੀਂ ਦੱਸੋ ਮੈਨੂੰ ਵੀ ਕਿੱਦਾਂ, ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਪਤਾ ਨਹੀਂ ਲੱਗਾ ਸਰ। ਤੁਸੀਂ ਤੁਸੀਂ ਦੱਸੋ ਕਿੱਦਾਂ ਲਿਖਣਾ ਲੈ,
ਇੱਦਾਂ ਦੇਖ। ਓਏ ਇਹ ਫੈ ਬੈਠ
ਕਿੱਦਾਂ ਲਿਖਣਾ ਸਰ?
ਓਏ ਕੀ ਹੁੰਦਾ? ਕੁੱਟ ਪਾਊਗੀ।
B
A for apple.
A for Apple, ਠੀਕ ਹੈ Sir. ਚਲੋ ਬੀ ਦੱਸੋ ਹੁਣ ਸਰ ਕਿੱਦਾਂ ਲਿਖਣੀ। B for ball,
ਅਰੇ ਆਮੀ ਇੱਦਾਂ ਨਹੀਂ,
B for ball ਦੱਸੋ ਕਿੱਦਾਂ ਲਿਖਣੀ।
ਹੋਰ ਕਿੱਦਾਂ? ਏਦਾਂ ਨਹੀਂ ਤਾਂ ਹੋਰ ਕਿੱਦਾਂ?
ਮੈਂ ਵੀ ਆਉਂਦਾ ਪਿਆ ਵਿੱਚ, ਸੋਹਣਾ ਲੱਗਦਾ ਮੈਂ।
ਸ਼ਕਲ ਦੇਖੀ ਆ ਸੋਹਣਿਆ ਵਰਗੀ।
ਇਹ ਇਹ ਵਿੱਚ ਮਾਰ ਕੇ ਮੈਂ
ਕੱਛਾ ਬਨੈਣ ਪਾ ਕੇ ਬੈਠੇ ਆ ਤਾਂ ਸੋਹਣੇ ਲੱਗਦੇ ਪੁੱਛਦੇ ਆ।
ਦੱਸੋ ਕਾਕੇ ਏਦਾਂ ਹੀ ਹੁੰਦੇ ਹੁੰਦੇ। B for ball,
ਇੱਦਾਂ ਨਹੀਂ ਫੇਰ।
ਇਹ ਗਲਤ ਆ। ਚਲੋ ਹੁਣ ਤੁਸੀਂ ਦੱਸੋ ਕਿੱਦਾਂ ਲਿਖਣਾ ਫਿਰ, ਮੈਂ ਗੇਟ ਖੋਲ ਕੇ ਆਉਂਦਾ।
ਪਾਪਾ ਪਾਪਾ ਇਹਦੇ ਦਾਦੂ ਆਇਆ
ਚਲੋ ਇਹ ਬਣਾਓ ਤੁਸੀਂ। ਇਹ ਇੰਨੀ ਸੋਹਣੀ, ਇੰਨੀ ਸੋਹਣੀ ਇਹ ਭਾਈ ਆ, ਤੇ ਤੁਸੀਂ ਕੀ ਕਰਦੇ ਆ?
ਇਹਦੇ ਆ ਪਾਪਾ, ਇਹ ਪਾਪਾ।
ਤੁਸੀਂ ਰੱਬ ਹੀ ਕਰੀ ਜਾਂਦੇ, ਮਟਈ ਜਾਂਦੇ ਤੁਸੀਂ ਇੰਨੀ।
ਪਹਿਲਾਂ ਪਾਪਾ ਨੇ ਦੇਖਿਆ ਸੀ ਪੈਨ ਫਾਕੇ।
ਪਾਪਾ ਨੇ ਤਾਂ ਲਿਖਿਆ, ਹੁਣ ਤੁਸੀਂ ਵੀ ਲਿਖੋ ਫਿਰ।
ਇਹ ਪਾਪਾ ਨੇ ਦੇਖਣਾ ਆ, ਪਰ
ਇਹ ਮੇਰਾ ਪੁੱਤ ਤਾਂ ਇਹ ਬਹੁਤ ਸੋਹਣੀ ਬਣਾਉਂਦਾ ਆ ਓਏ। ਇਹ ਵੀ ਬਹੁਤ ਸੋਹਣੀ ਬਣਾਉਂਦਾ, ਵੰਨ ਵੀ ਬਹੁਤ।
ਪਰ ਦਾਦੂ ਮਾਮਾ ਤੇ ਨਹੀਂ ਜਾਂਦੇ।
ਦਾਦੂ ਆ ਤਾਂ ਗਏ ਮੰਮ ਤੋਂ। ਇਹ ਮੇਰਾ ਪੁੱਤ ਵੰਨ ਵੀ ਬਹੁਤ ਸੋਹਣਾ ਬਣਾਉਂਦਾ ਹਨਾ। ਚਲੋ ਬੰਨ ਬਣਾ ਦਿਓ, ਬੰਨ ਬਣਾ ਦਿਓ ਚਲੋ।
ਨਹੀਂ, ਪਹਿਲਾਂ ਦਾਦੂ ਨੇ ਦੇਖਣਾ।
ਦਾਦੂ ਤਾਂ ਬਹੁਤ ਲਿਖਾ ਦੂਗੇ ਤੈਨੂੰ।
ਪਹਿਲਾਂ ਪਾਪਾ ਨੇ ਲਿਖਣਾ ਆ।
ਤੁਸੀਂ ਲਿਖੋ ਚਲੋ।
ਨਹੀਂ, ਪਹਿਲਾਂ ਪਾਪਾ ਨੇ ਲਿਖਣਾ।
ਕਿਉਂ, ਪੇਪਰ 'ਚ ਪਾਪਾ ਲਿਖੂਗੇ?
ਹਾਂ।
ਐਗਜ਼ਾਮ ਆ ਗਏ ਤੁਹਾਡੇ ਜਾਂ ਪਤਾ ਆ ਤੁਹਾਨੂੰ? ਐਗਜ਼ਾਮ ਆ ਗਏ ਨਾ?
ਏ ਪਾਪਾ, ਤੈਨੂੰ ਕਰਾਵਾਂ।
ਐਗਜ਼ਾਮ 'ਚ ਪਾਪਾ ਲਿਖੋਗੇ ਕਿ ਤੁਸੀਂ ਲਿਖਣਾ?
ਪਾਪਾ।
ਪਾਪਾ ਨੇ ਤਾਂ ਜਾਣਾ ਵੀ ਨਹੀਂ, ਪਾਪਾ ਕਿੱਦਾਂ ਜਾਓਗੇ? ਪਾਪਾ ਨੇ ਤਾਂ ਜਾਣਾ ਹੀ ਨਹੀਂ ਤੁਹਾਡੇ ਸਕੂਲ। ਸਕੂਲ ਤਾਂ ਤੁਸੀਂ ਜਾਣਾ, ਐਗਜ਼ਾਮ ਤੁਸੀਂ ਲਿਖੋਗੇ।
ਪਾਪਾ ਲੈ ਬੈਠ ਵਾਲ ਚਲੀ ਆ, ਇੱਥੇ ਬੈਠ ਚਲੀ, ਇੱਥੇ ਬੈਠ।
ਓਕੇ, ਮੈਂ ਇੱਥੇ ਖੜ੍ਹ ਜਾਂਦਾ।
ਬੈਠ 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 ਬੈਠ। ਨਹੀਂ ਨਹੀਂ,
ਇਸ ਤਰ੍ਹਾਂ ਇਸ ਤਰ੍ਹਾਂ ਬੋਲੀਦਾ ਹੁੰਦਾ ਆ।
ਓਕੇ, ਠੀਕ ਹੈ ਸਰ।
ਇੱਥੇ ਇੱਥੇ।
ਲਿਖਣਾ ਸਿਖਾਉਂਦਾ ਮੈਨੂੰ। ਦੇਖੋ ਸਰ, ਏ ਬਣਾਉਣੀ ਜਾਂ ਬੀ? ਕੀ ਬਣਾ ਕੀ ਬਣਾਉਣਾ?
ਅਮੀ ਏਦਾਂ ਨਹੀਂ।
ਏ ਵਨ ਲਿਖਣਾ।
ਇਹ
ਇਹ ਆ ਦੇਖੋ ਵਨ।
ਅੱਛੀ ਸੋਚੀ।
ਠੀਕ ਆ, ਵਨ ਦੇਖੋ।
ਅਮੀ ਏਦਾਂ ਨਹੀਂ।
ਇੱਦਾਂ ਥੋੜੀ, ਇੱਦਾਂ ਹੀ ਹੁੰਦਾ ਵਨ। ਸੀ ਫੋਰ ਕੈਟ।
ਵੱਡਾ ਮਾਸਟਰ ਹੈ।
ਮੈਂ ਡੀ ਫੋਰ ਡੋਗੀ ਲੱਗਾ ਲਿਖਣ, ਡੀ ਫੋਰ Gavin doggy.
ਓਏ, ਏਦਾਂ ਨਹੀਂ।
ਇੱਦਾਂ ਵੀ ਨਹੀਂ, ਇਹ ਜੀ ਫੋਰ Gavin ਲਿਖਦੇ ਆ। ਆ ਦੇਖੋ,
ਜੀ ਫॉर ਗੋਟ।
ਆ ਦੇਖੋ ਜੀ ਫੋਰ।
ਗ੍ਰੇਪਸ। ਹਾਂ, ਕੀ ਸੀ?
ਯਾਰ ਮੇਰਾ ਗਲਤ ਆ, ਮੇਰੇ ਤੋਂ ਹੀ ਗਲਤ ਹੋ ਗਿਆ।
ਅਮੀ ਅਮੀ ਏਦਾਂ ਨਹੀਂ।
ਇਹ ਮੈਨੂੰ ਇੱਧਰ ਬੈਠਣ ਦਿਓ,
ਮੈਂ ਨਹੀਂ।
ਮੈਨੂੰ ਦਿਖਾਓ। ਆ ਲਿਖ ਨਹੀਂ, ਲਿਖ ਹੀ ਨਹੀਂ ਹੋਇਆ, ਲਿਖ ਹੀ ਨਹੀਂ ਹੋਇਆ।
ਨਹੀਂ, ਚੱਲ ਏਦਾਂ ਨਹੀਂ ਏਦਾਂ ਏਦਾਂ।
ਕਿੱਦਾਂ ਵਨ? ਅੱਛਾ ਸਰ, ਇੱਦਾਂ ਇਹ ਇੱਦਾਂ ਪੈਨਸਲ ਫੜਨੀ ਆ, ਇੱਦਾਂ ਲਿਖਣਾ। ਦੋ ਉਹ ਲਿਖ ਨਹੀਂ ਹੋਇਆ, ਇਹ ਲਿਖ ਹੀ ਨਹੀਂ ਹੋਇਆ।
ਨਹੀਂ, ਬੇਨਾ ਨਹੀਂ ਏਦਾਂ ਕਰਨਾ।
ਉਹ ਕਿੱਦਾਂ ਫੜਨੀ ਪੈਨਸਲ ਦੱਸੋ?
ਪਹਿਲਾਂ ਤੈਨੂੰ ਫੜਾਈ ਸੀ ਏਦਾਂ ਏਦਾਂ।
ਓ ਵਾਓ, ਕਿੰਨਾ ਸੋਹਣਾ ਬੰਨ ਬਣਾਇਆ।
ਅੱਛਾ ਇੱਦਾਂ, ਓਕੇ, ਵਨ ਇੱਦਾਂ।
ਏਦਾਂ ਦੇਖ।
ਅੱਛਾ, ਇੱਦਾਂ ਫੜਨਾ ਪੈਨਸਲ।
ਹਾਂ,
ਹਾਂਜੀ, ਕੀ ਤਾਂ ਪੁੱਤ?
ਵਨ ਠੀਕ ਆ। ਓ Thank you.
ਐਪਲ।
ਚਲ ਚਲ, ਹੁਣ ਦੱਸੋ।
ਕਲੈਪਿੰਗ।
ਹੁਣ ਖਾ ਲਓ।
ਚੱਲ ਖਾ ਲੋ, ਖਾ ਲੋ।
ਨਹੀਂ, ਹੁਣ ਏ ਫੋਰ ਐਪਲ ਲਿਖਦਾ ਮੈਂ। ਲਿਖ ਨਹੀਂ, ਉਹ ਲਿਖ ਹੀ ਨਹੀਂ ਹੋਇਆ ਫਿਰ।
ਏਦਾਂ ਨਹੀਂ।
ਦੱਸੋ ਕਿੱਦਾਂ,
ਤੇ ਪਾਪਾ, ਸਿੱਧੀ ਫੜੋ ਪੈਨਸਲ।
ਇਹ ਕਿੰਨੀ ਵਾਰ ਪਾਪਾ
ਦੱਸੋ ਕਿੱਦਾਂ ਲਿਖਣਾ? ਸਿੱਧੀ ਆ, ਦੇਖੋ ਉਹਦੇ।
ਹਾਂ, ਨਹੀਂ
ਇਹ
ਇੱਥੇ ਵੀ।
ਜ਼ਰੂਰ ਤੁਸੀਂ ਉਹਨੂੰ ਇਸ ਤਰ੍ਹਾਂ ਫੜਨੀ ਬਹੁਤ ਸਿਖਾਉਣੀ ਹੈ।
ਚੱਲ
ਫੇਰ ਨਹੀਂ ਲਿਖ ਹੋਇਆ। ਚਲੋ ਦੱਸੋ ਕਿੱਦਾਂ ਲਿਖਣਾ?
ਪਾਪਾ, ਅਰੇ ਕਿੱਥੇ ਦੇਖ। A for
A for
A for apple.
ਇਹ ਤਾਂ ਬੰਨ ਬਣਾਈ ਜਾਂਦੀ, ਇਹ ਬਣਾਓ ਤਾਂ ਇਸ ਤਰ੍ਹਾਂ ਬਣਾਓ ਆਂਦੇ।
A for apple.
A for apple.
ਇੱਧਰ ਦੇਖ।
ਕਿੱਧਰ ਲਿਖਾਂ?
ਇੱਥੇ। ਅਰੇ ਮੈਨੂੰ ਦੇ। ਏਦਾਂ।
ਇੱਦਾਂ ਲਿਖ ਨਹੀਂ ਹੁੰਦਾ।
ਦੇਖ।
ਨਹੀਂ ਲਿਖ ਹੁੰਦਾ।
ਲਿਖੋਗੇ ਇਦਾਂ ਹੁੰਦਾ ਆ।
ਹਲੋ।
ਇਹ ਕਿਹੜੀ ਲੈਂਗੁਏਜ ਬੋਲਦੇ ਪਏ ਤੁਸੀਂ?
ਦੇ ਇੱਥੇ ਦੇ।
ਆ ਲਓ ਪਾਪਾ।
ਆ ਲਓ, ਆ ਦੇ, A for ਐਪਲ।
ਨਹੀਂ ਨਹੀਂ, ਇੱਥੇ।
ਇੱਥੇ ਵੀ ਲਿਖਾਂ ਏ।
ਇੱਥੇ। ਪਾਪਾ, ਇਹ ਕੀ ਆ?
ਇਹ ਹਮਰ ਕਾਰ ਆ।
ਇਹ ਕੀ ਆ?
ਕਾਰ ਆ ਹਮਰ।
ਟੁੱਟ ਵੀ ਜਾਣੀ ਆ। ਚਲ ਆ ਜਾਓ, ਖਾ ਲਈਏ।
ਟੁੱਟ ਵੀ ਜਾਂਦੀ।